ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਸਿੰਘ ਕੈਲੀਫੋਰਨੀਆ ਤੋਂ। ਅੱਜ ਆਪਾਂ ਚਰਿੱਤਰ ਉਪਾਖਿਆਨ ਦੇ ਸੋਲ੍ਹਵੇਂ ਚਰਿੱਤਰ ਦੇ ਉੱਤੇ ਦਰਸ਼ਨ ਕਰਾਂਗੇ ਕਿ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਜੋ ਜੋ ਇਹ ਕਹਾਣੀਆਂ ਲਿਖੀਆਂ ਨੇ, ਇਹਨਾਂ ਦੇ ਮਨੋਰਥ ਕੀ ਨੇ। ਕਿਉਂਕਿ ਪੜ੍ਹਨ ਦਾ ਤਰੀਕਾ ਹਰੇਕ ਦਾ ਇੱਕ ਹੀ ਹੁੰਦਾ, ਪਰ ਸਮਝਣ ਦੀ ਜਿਹੜੀ ਬੁੱਧੀ ਹਰੇਕ ਦੀ ਆਪੋ ਆਪਣੀ ਹੁੰਦੀ ਹੈ। ਸੋ ਗੁਰੂ ਦੋਖੀਆਂ ਨੇ, ਪੰਥ ਦੋਖੀਆਂ ਨੇ ਬਹੁਤ ਰੌਲਾ ਪਾਇਆ ਤੇ ਅੱਜ ਆਪਾਂ ਦੇਖੀਏ ਕਿ ਇਸ ਚਰਿੱਤਰ ਦੇ ਵਿੱਚ ਕੀ ਹੈ। ਪੋਸਤ ਭਾਂਗ ਅਫੀਮ ਬਹੁ ਗਹਿਰੀ ਭਾਂਗ ਕੁਟਾਏ, ਤੁਰਤ ਤਰਨ ਲਿਆਵਤ ਭਈ ਮਦ ਸਤ ਬਾਰ ਚੁਆਏ। ਇਹਨਾਂ ਬੜਾ ਰੌਲਾ ਪਾਇਆ ਜੀ, ਦੇਖੋ ਜੀ ਪੋਸਤ ਭੰਗ ਅਫੀਮ ਮੰਗਾਈ ਹੈ, ਸੱਤ ਵਾਰੀ ਸ਼ਰਾਬ ਕੱਢੀ ਹੈ। ਜਿਵੇਂ ਉਹ ਮਰਨ ਵਾਲਾ ਕਹਿੰਦਾ ਸੀਗਾ ਕਿ ਸ਼ਰਾਬ ਤੇ ਅਸੀਂ ਆਪ ਕੱਢਦੇ ਰਹੇ ਹਾਂ ਜੀ, ਦੋ ਵਾਰੀ ਸ਼ਰਾਬ ਨਿਕਲੇ ਤੇ ਜ਼ਹਿਰ ਬਣ ਜਾਂਦੀ ਹੈ, ਸੱਤ ਵਾਰੀ ਕੱਢੀ ਹੈ। ਇਹ ਪੰਕਤੀਆਂ ਲੈ ਕੇ ਬਹੁਤ ਵਿਵਾਦ ਪਾਇਆ ਇਹਨਾਂ ਨੇ। ਅੱਜ ਦੇਖਣਾ ਵੀ ਇਹ ਪੰਕਤੀਆਂ ਕਿਸ ਚਰਿੱਤਰ ਦੀਆਂ ਨੇ ਔਰ ਕਿਉਂ ਆਈਆਂ ਨੇ ਔਰ ਇਹਨਾਂ ਦਾ ਮਨੋਰਥ ਕੀ ਹੈ। ਸੋਲ੍ਹਵੇਂ ਚਰਿੱਤਰ ਦੇ ਵਿੱਚ ਸਤਲੁਜ ਦੇ ਕੰਢੇ ਤੇ ਇੱਕ ਰਾਜਾ ਰਹਿੰਦਾ ਹੈ। ਬਹੁਤ ਉੱਥੇ ਸੁੱਖ ਸਮਿਧਾ ਹੈ, ਬੜੀ ਸ਼ਾਂਤੀ ਹੈ, ਬੜਾ ਆਨੰਦ ਮੰਗਲ ਹੈ। ਉੱਥੇ ਇੱਕ ਰਾਮਜਨੀ ਨਾਂ ਦੀ ਵੇਸ਼ਵਾ ਧੰਦਾ ਕਰਨ ਉਸ ਨਗਰ ਦੇ ਵਿੱਚ ਆਉਂਦੀ ਹੈ। ਉਹ ਇੰਨੀ ਸੁੰਦਰ ਹੈ ਕਿ ਉਹਨੂੰ ਜੋ ਵੀ ਦੇਖਦਾ ਹੈ ਨਾ, ਉਹ ਤੇ ਮੋਹਿਤ ਹੋ ਜਾਂਦਾ ਹੈ, ਮਨ ਬਚ ਕਰਮ ਕਰਕੇ, ਮਤਲਬ ਪੂਰੇ ਤਰੀਕੇ ਦੇ ਨਾਲ ਉਹਨੂੰ ਦੇਖਦੇ ਹੀ ਉਹਦੇ ਵੱਸ ਵਿੱਚ ਹੋ ਜਾਂਦਾ ਹੈ। ਉਹਦੀ ਨਿਗਾਹ ਪੈਂਦੀ ਹੈ ਰਾਜੇ ਦੇ ਉੱਤੇ। ਰਾਜਾ ਬਹੁਤ ਸੁੰਦਰ ਹੈ, ਧਨਵਾਨ ਵੀ ਹੈ। ਉਹ ਕੀ ਕਰਦੀ ਹੈ ਕਿ ਬਹੁਤ ਹੀ ਯਤਨ ਕਰਦੀ ਹੈ ਰਾਜੇ ਨੂੰ ਮਿਲਣ ਦਾ। ਕਈ ਪ੍ਰਕਾਰ ਦੇ ਜੰਤਰ ਮੰਤਰ ਤੰਤਰ, ਮਤਲਬ ਭਾਵ ਕਿ ਬਹੁਤ ਹੱਥ ਕੰਡੇ ਵਰਤਦੀ ਹੈ, ਗੱਲਾਂ ਬਾਤਾਂ ਕਰਨੀਆਂ ਜਾਂ ਕਿਸੇ ਨਾਲ ਆਪਣਾ ਸੰਦੇਸ਼ਾ ਪਹੁੰਚਾਉਣਾ ਜਾਂ ਐਸੀ ਕੋਈ ਹਵਾ ਕਰਨੀ ਕਿ ਜਿਹਦੇ ਨਾਲ ਰਾਜੇ ਤੱਕ ਮੇਰੀ ਆਵਾਜ਼ ਪਹੁੰਚੇ ਜਾਂ ਰਾਜੇ ਤੱਕ ਮੇਰੀ ਗੱਲ ਪਹੁੰਚੇ। ਪਰ ਰਾਜਾ ਜਿਹੜਾ ਹੈ, ਰਾਜਾ ਉਹ ਉਹਦੇ ਵੱਲ ਧਿਆਨ ਨਹੀਂ ਕਰਦਾ ਤੇ ਬੜੀ ਦੁਖੀ ਹੁੰਦੀ ਹੈ ਕਿ ਨਾ ਤੇ ਇਹ ਰਾਜਾ ਮੇਰੇ ਕੋਲ ਆ ਰਿਹਾ ਹੈ ਤੇ ਨਾ ਮੈਨੂੰ ਇਹ ਆਪਣੇ ਕੋਲ ਬੁਲਾ ਰਿਹਾ ਹੈ। ਜਦ ਸਾਰੇ ਹੀਲੇ ਵਸੀਲੇ ਮੁੱਕ ਜਾਂਦੇ, ਫਿਰ ਚਰਿੱਤਰ ਖੇਡਦੀ ਹੈ। ਚਰਿੱਤਰ ਕੀ ਖੇਡਦੀ ਹੈ ਕਿ ਸਾਧੂ ਦਾ ਭੇਸ ਵਟਾ ਲੈਂਦੀ ਹੈ। ਸਾਧੂ ਭੇਸ ਬਣਾ ਕੇ ਰਾਜ ਦਰਬਾਰ ਦੇ ਵਿੱਚ ਜਾਂਦੀ। ਸਾਧੂ ਨੂੰ ਦੇਖ ਕੇ ਰਾਜਾ ਬੜਾ ਖੁਸ਼ ਹੁੰਦਾ, ਉਹਨੂੰ ਕਹਿੰਦਾ ਮੈਨੂੰ ਕੋਈ ਗਿਆਨ ਦੇ, ਮੈਨੂੰ ਕੋਈ ਕੰਮ ਦੀ ਗੱਲ ਦੱਸ। ਜਿਵੇਂ ਆਪਾਂ ਸੁਣਦੇ ਕਿ ਰਮਾਇਣ ਤੇ ਜੋ ਰਾਵਣ ਮਰਿਆ ਤੇ ਰਾਮ ਨੇ ਕਿਹਾ ਵੀ ਬਹੁਤ ਵਿਦਵਾਨ ਸੀ, ਇਹਦੇ ਕੋਲ ਕੋਈ ਗਿਆਨ ਲੈ ਕੇ ਆ। ਤੇ ਲਕਸ਼ਮਣ ਜਾ ਕੇ ਉਹਦੇ ਸਿਰਹਾਣੇ ਖੜ ਜਾਂਦਾ ਹੈ ਤੇ ਰਾਵਣ ਕਹਿੰਦਾ ਵੀ ਜਦ ਗਿਆਨ ਲੈਣਾ ਹੁੰਦਾ ਤੇ ਪੈਰਾਂ ਪਾਸੇ ਖਲੋਈਦਾ ਹੁੰਦਾ ਹੈ। ਸੋ ਇਸੇ ਪ੍ਰਕਾਰ ਜਿਹੜੇ ਗਿਆਨ ਦੇ ਭੁੱਖੇ, ਵਿਵੇਕ ਦੇ ਭੁੱਖੇ, ਨਾਮ ਦੇ ਭੁੱਖੇ, ਉਹ ਹਰੇਕ ਕੋਲੋਂ ਕੁਛ ਨਾ ਕੁਛ ਚਾਹੁੰਦੇ ਹੁੰਦੇ ਨੇ।
ਸੋ ਰਾਜਾ ਉਹਨੂੰ ਕਹਿੰਦਾ ਕਿ ਮੈਨੂੰ ਕੁਝ ਗਿਆਨ ਦੇ, ਤੇ ਉਹ ਚਲੀ ਜਾਂਦੀ ਤੇ ਉਹ ਆਪਣੇ ਸੇਵਕ ਨੂੰ ਭੇਜਦਾ, ਉਹਨੂੰ ਕਹਿੰਦਾ ਸਾਧੂ ਨੂੰ ਕਹਿ ਕੇ ਮੇਰੇ ਕੋਲ ਗਿਆਨ ਦੀ ਗੱਲ ਮੈਨੂੰ ਦੱਸ, ਤੇਰੇ ਕੋਲ ਕੀ ਹੈ ਮੈਨੂੰ ਉਹ ਦੱਸ। ਤੇ ਉਹ ਸੇਵਕ ਨੂੰ ਕਹਿੰਦਾ ਰਾਜੇ ਨੂੰ ਕਹਿ ਵੀ ਅੱਧੀ ਰਾਤ ਜਦ ਹੋਏਗੀ ਮੇਰੇ ਕੋਲ ਆ ਜਾਈਂ। ਉਸ ਤਰ੍ਹਾਂ ਹੀ ਕਰਦਾ, ਅੱਧੀ ਰਾਤ ਆਪਣੇ ਸੇਵਕਾਂ ਨੂੰ ਭੇਜ ਦਿੰਦਾ ਹੈ, ਆਪ ਇਕੱਲਾ ਸਾਧੂ ਕੋਲ ਆ ਜਾਂਦਾ ਹੈ। ਤੇ ਸਾਧੂ ਕਹਿੰਦਾ ਵੀ ਮੈਂ ਤੈਨੂੰ ਜਿਹੜਾ ਹੈ ਇੱਕ ਚਮਤਕਾਰ ਦਿਖਾਵਾਂਗਾ ਗਿਆਨ ਦੇਣ ਤੋਂ ਪਹਿਲਾਂ। ਚਮਤਕਾਰ ਇਹ ਹੈ ਕਿ ਮੈਂ ਮਰਦ ਤੋਂ ਔਰਤ ਬਣ ਜਾਵਾਂਗਾ ਔਰ ਫਿਰ ਮੈਂ ਤੇਰੇ ਨਾਲ ਭੋਗ ਵਿਲਾਸ ਕਰਾਂਗਾ। ਰਾਜਾ ਕਹਿੰਦਾ ਵੀ ਅਗਰ ਪੁਰਖ ਮੰਤਰ ਦਿੰਦਾ ਹੈ, ਗਿਆਨ ਦਿੰਦਾ ਹੈ ਤੇ ਉਹ ਪਿਤਾ ਹੁੰਦਾ, ਅਗਰ ਔਰਤ ਗਿਆਨ ਦਿੰਦੀ ਹੈ ਤੇ ਉਹ ਮਾਤਾ ਹੁੰਦੀ ਹੈ, ਤੇ ਮਾਤਾ ਦੇ ਨਾਲ ਭੋਗ ਨਹੀਂ ਕੀਤਾ ਜਾਂਦਾ, ਉਹਦੇ ਪੈਰਾਂ ਦੇ ਵਿੱਚ ਨਤਮਸਤਕ ਹੋਇਆ ਜਾਂਦਾ ਹੈ। ਉਹ ਕਾਫੀ ਉਹਨੂੰ ਗੱਲਾਂ ਕਰਦਾ ਹੈ ਸਮਝਾਉਣ ਦੇ, ਪਰ ਰਾਜਾ ਨਹੀਂ ਮੰਨਦਾ। ਹਾਰ ਕੇ ਸੱਚਾਈ ਦੱਸਦੀ, ਕਹਿੰਦੀ ਮੈਂ ਕੋਈ ਸਾਧੂ ਨਹੀਂ ਹਾਂ, ਮੇਰੇ ਕੋਲ ਕੋਈ ਮੰਤਰ ਨਹੀਂ, ਮੈਂ ਤੇ ਉਹ ਰਾਮਜਨੀ ਵੇਸ਼ਵਾ, ਜੇ ਮੈਂ ਤੇਰੇ ਨਗਰ ਦੇ ਵਿੱਚ ਧੰਦੇ ਵਾਸਤੇ ਆਈ, ਤੈਨੂੰ ਦੇਖ ਕੇ ਮੇਰਾ ਮਨ ਮੋਹਿਤ ਹੋ ਗਿਆ, ਤੈਨੂੰ ਆਪਣੇ ਵੱਸ ਵਿੱਚ ਤੈਨੂੰ ਮਿਲਣ ਵਾਸਤੇ ਮੈਂ ਇਹ ਜੋ ਭੇਖ ਵਟਾਇਆ ਹੈ। ਉਹਨੂੰ ਕਹਿੰਦੇ ਵੀ ਤੂੰ ਰਾਜਾ ਹੈ, ਤੇਰੇ ਕੋਲ ਬੜੇ ਬੜੇ ਦੂਰੋਂ ਦੂਰੋਂ ਲੋਕ ਆਉਂਦੇ, ਮਨ ਬਾਂਛਿਤ ਫਲ ਪਾਉਂਦੇ ਨੇ, ਜੋ ਮੈਂ ਤੂੰ ਉਹਨਾਂ ਸਭ ਦੀਆਂ ਇੱਛਾਵਾਂ ਪੂਰੀਆਂ ਕਰਦਾ, ਫਿਰ ਮੇਰੀ ਕੀ ਗਲਤੀ ਹੈ ਕਿ ਤੂੰ ਮੇਰੀ ਇੱਛਾ ਪੂਰੀ ਨਹੀਂ ਕਰ ਰਿਹਾ, ਮੇਰੀ ਇੱਛਾ ਤੇ ਤੂੰ ਹੈ। ਹੁਣ ਇੱਥੇ ਵੀ ਇਹਨਾਂ ਨੇ ਬੜਾ ਦਿੱਕਤ ਖੜੀ ਕੀਤੀ। ਦੇਖੋ ਜੀ, ਉੱਥੇ ਮਨ ਇੱਛੇ ਫਲ ਤੇ ਗੁਰੂ ਸਾਹਿਬ ਤੋਂ ਮਿਲਦੇ ਨੇ, ਪਰ ਸੰਸਾਰ ਦੇ ਮਨ ਇੱਛੇ ਫਲ ਕੀ ਹੁੰਦੇ ਨੇ? ਧਨ, ਦੌਲਤ, ਨਾਮ ਤੇ ਨਹੀਂ ਨਾ ਹੁੰਦਾ। ਖੈਰ ਅੱਗੇ ਚੱਲੀਏ, ਇਹ ਵਿਸ਼ਾ ਹੋਰ ਹੈ। ਉਹ ਨਹੀਂ ਮੰਨਦਾ ਉਹਦੀ ਕਿਸੇ ਤਰੀਕੇ ਨਾਲ, ਫਿਰ ਉਹਨੂੰ ਡਰਾਉਂਦੀ ਹੈ, ਸਮਝਾਉਂਦੀ ਹੈ। ਉਹਨੂੰ ਕਹਿੰਦੀ ਕਾਮੁੱਤਰ ਹੋਇ ਕੈ ਤਰਣੀ ਆਵਤ ਪੀਏ ਕੇ ਪਾਸ, ਮਹਾ ਨਰਕ ਸੋ ਡਾਰੀਐ ਦੇ ਜੋ ਜਾਨ ਰਾਸ। ਅਗਰ ਕੋਈ ਔਰਤ ਕਾਮੁਕ ਹੋ ਕੇ ਕਿਸੇ ਮਰਦ ਕੋਲ ਆਉਂਦੀ ਹੈ ਤੇ ਮਰਦ ਉਹਨੂੰ ਮਨਾ ਕਰ ਦਿੰਦਾ ਹੈ ਤੇ ਉਸ ਮਰਦ ਨੂੰ ਨਰਕ ਵਿੱਚ ਸੁੱਟਿਆ ਜਾਂਦਾ ਹੈ। ਤਨ ਅਨੰਗ ਜਾ ਕੈ ਜਗੈ ਤਾਹਿ ਨਾ ਦੇ ਰਤ ਦਾਨ, ਤਵਨ ਪੁਰਖ ਕੋ ਡਾਰੀਅਤ ਜਹਾਂ ਨਰਕ ਕੀ ਖਾਨ। ਕਹਿੰਦੀ ਔਰਤ ਕੋਈ ਆਂਦੀ ਕਾਮੁਕ ਹੋ ਕੇ, ਬੰਦਾ ਅਗਰ ਉਹਦੇ ਉਹਦੀ ਗੱਲ ਨਹੀਂ ਮੰਨਦਾ, ਉਹਨੂੰ ਕੋਈ ਦਾਨ ਨਹੀਂ ਦਿੰਦਾ, ਉਹਨੂੰ ਤ੍ਰਿਪਤੀ ਨਹੀਂ ਕਰਾਉਂਦਾ, ਉਹਨੂੰ ਨਰਕਾਂ ਵਿੱਚ ਸੁੱਟਿਆ ਜਾਂਦਾ ਹੈ। ਹੁਣ ਇਹ ਕਹਿੰਦੇ ਨੇ ਕਿ ਗੁਰੂ ਸਾਹਿਬ ਨਹੀਂ, ਇਹ ਜੋ ਡਾਇਲੌਗ ਹੈ ਇਹ ਡਾਇਲੌਗ ਇਸ ਵੇਸ਼ਵਾ ਦਾ ਹੈ। ਜਿਵੇਂ ਆਪਾਂ ਕਹਾਣੀ ਪੜ੍ਹਦੇ ਤੂਤਾਂ ਵਾਲਾ ਖੂਹ 'ਚ ਇਕਾਂਗੀ ਹੁੰਦੀ ਨਾ, ਇਕਾਂਗੀ 'ਚ ਡਾਇਲੌਗ ਬਾਜ਼ੀ ਹੁੰਦੀ ਹੈ, ਇਹਦੇ 'ਚ ਡਾਇਲੌਗ ਨੇ। ਹੁਣ ਇਹ ਡਾਇਲੌਗ ਇਹ ਕਹਿ ਰਹੀ ਹੈ ਕਿ ਅਗਰ ਕੋਈ ਬੰਦਾ, ਹੁਣ ਇਹ ਕਹਿੰਦੇ ਦੇਖੋ ਜੀ ਗੁਰੂ ਸਾਹਿਬ ਇਹ ਕਹਿ ਰਹੇ ਨੇ ਜੀ, ਗੁਰੂ ਸਾਹਿਬ ਨਹੀਂ ਕਹਿ ਰਹੇ, ਉਹ ਜੋ ਹੋਈਆਂ ਕਹਾਣੀਆਂ ਨੇ ਉਹ ਸਾਹਿਬ ਉਸ ਭੂਪਤ ਨੂੰ ਉਹ ਮੰਤਰੀ ਸੁਣਾ ਰਿਹਾ ਹੈ ਤਾਂ ਕਿ ਉਹਦੀ ਅਕਲ ਟਿਕਾਣੇ ਆ ਜਾਏ। ਖੈਰ ਉਹਨੂੰ ਕਹਿੰਦਾ ਹੈ ਕਿ ਮੈਂ ਐਸਾ ਕੋਈ ਕੰਮ ਨਹੀਂ ਤੇਰੇ ਨਾਲ ਕਰ ਸਕਦਾ, ਮੇਰਾ ਧਰਮ ਡਿੱਗ ਜਾਏਗਾ। ਅਗਰ ਤੇ ਸੋਚਦਾ ਮਨ ਦੇ ਵਿੱਚ ਕਿ ਅਗਰ ਤੇ ਪੁੱਤਰ ਹੋਇਆ ਤੇ ਭੜੂਆ ਭਾਵ ਪਿੰਪ ਪੈਦਾ ਹੋਏਗਾ, ਬੇਟੀ ਹੋਈ ਤੇ ਵੇਸ਼ਵਾ ਪੈਦਾ ਹੋਏਗੀ, ਕਿਉਂਕਿ ਉਸ ਗੰਦਗੀ ਦੇ ਵਿੱਚ ਪਲੇਗੀ, ਸੋ ਖੂਨ ਮੇਰਾ ਉਸ ਗੰਦਗੀ ਦੇ ਵਿੱਚ ਪਲੇਗਾ, ਮੇਰਾ ਧਰਮ ਜਾਂਦਾ ਲੱਗੇਗਾ, ਮੇਰਾ ਖਾਨਦਾਨ ਜਾਂਦਾ ਲੱਗੇਗਾ। ਹੁਣ ਇਹ ਪੰਕਤੀਆਂ ਦਰਸ਼ਨ ਸਿੰਘ ਨੇ ਚੱਕ ਕੇ ਇੱਕੀ ਬਾਈ ਤੇਈ ਚਰਿੱਤਰ ਚ ਪਾਤੀਆਂ ਸੀਗੀਆਂ, ਹਾਲਾਂਕਿ ਪੰਕਤੀ ਇੱਥੇ ਨੇ ਉੱਥੇ ਨਹੀਂ ਹੈਗੀਆਂ, ਸੋ ਮਿਕਸ ਕੀਤਾ ਸੀ ਪੰਥ ਨੂੰ ਧੋਖਾ ਦੇਣ ਵਾਸਤੇ। ਖੈਰ ਅੱਗੇ ਚੱਲੀਏ।
ਰਾਜਾ ਕੀ ਕਰਦਾ ਹੈ? ਰਾਜਾ ਉਹਦੀ ਗੱਲ ਨਹੀਂ ਮੰਨਦਾ, ਉਹ ਬੜੇ ਸੁਆਂਗ ਰਚਦੀ ਹੈ, ਬੜਾ ਕੁਝ ਕਰਦੀ ਹੈ, ਰਾਜਾ ਨਹੀਂ ਮੰਨਦਾ। ਉਹ ਕੀ ਕਰਦੀ ਹੈ, ਚੋਰ ਚੋਰ ਕਰਕੇ ਰੌਲਾ ਪਾਉਣ ਲੱਗ ਪੈਂਦੀ, ਲੋਕੀ ਇਕੱਠੇ ਹੋ ਜਾਂਦੇ ਨੇ। ਫਿਰ ਕਹਿੰਦੇ ਨਹੀਂ, ਮੈਂ ਸੁਪਨੇ ਦੇ ਵਿੱਚ ਬੜਬੜਾ ਰਹੀ ਸੀ, ਤੁਸੀਂ ਆਪਣੇ ਘਰ ਜਾਓ, ਮੇਰੇ ਘਰ ਕੋਈ ਚੋਰ ਨਹੀਂ ਆਇਆ। ਰਾਜੇ ਨੂੰ ਕਹਿੰਦੀ ਦੇਖ, ਮੈਂ ਇਸੇ ਤਰ੍ਹਾਂ ਤੈਨੂੰ ਫੜਵਾ ਦੇਵਾਂਗੀ, ਤੈਨੂੰ ਬੰਨ੍ਹਵਾ ਦੇਵਾਂਗੀ ਤੇ ਲੋਕੀ ਤੈਨੂੰ ਕੁੱਟਣਗੇ ਚੋਰ ਕਹਿ ਕੇ, ਜੇ ਤੂੰ ਮੇਰੇ ਤ੍ਰਿਪਤੀ ਨਹੀਂ ਕਰੇਗਾ। ਤੇ ਉਹ ਰਾਜਾ ਸੋਚਦਾ ਕਿ ਜੇ ਮੈਂ ਭੱਜਿਆ ਤੇ ਦਿੱਕਤ ਖੜੀ ਹੋ ਜਾਏਗੀ, ਜੇ ਇਹਨੇ ਰੌਲਾ ਪਾ ਦਿੱਤਾ ਤੇ ਉੱਤੇ ਬਦਨਾਮੀ, ਤੇ ਜੇ ਮੈਂ ਇਹਨਾਂ ਕੁਝ ਗਲਤ ਕਰਦਾ ਤੇ ਮੇਰਾ ਧਰਮ ਜਾਂਦਾ ਲੱਗਦਾ। ਰਾਜਾ ਕੀ ਕਰਦਾ ਹੈ, ਉਹ ਕਹਿੰਦਾ ਠੀਕ ਹੈ, ਨਹੀਂ ਮੈਂ ਤਾਂ ਤੇਰੀ ਪ੍ਰੀਖਿਆ ਲੈ ਰਿਹਾ ਸੀ, ਮੈਂ ਤੇਰਾ ਪ੍ਰੇਮ ਦੇਖ ਰਿਹਾ ਸੀ, ਤੇਰਾ ਪ੍ਰੇਮ ਮੇਰੇ ਪ੍ਰਤੀ ਕਿੱਦਾਂ ਕਿੱਦਾਂ ਦਾ ਹੈ, ਤੇ ਤੂੰ ਇੱਕ ਕੰਮ ਕਰ ਬਈ ਪੋਸਤ ਭਾਂਗ ਅਫੀਮ ਬਹੁ ਬਹੁ ਗਹਿਰੀ ਭਾਂਗ ਘੁਟਾਏ, ਤੁਰਤ ਤਰਨ ਲਿਆਵਤ ਪਈ ਮੱਧ ਸੱਤ ਬਾਰ ਚੁਆਏ। ਉਹਨੂੰ ਕਹਿੰਦਾ ਤੂੰ ਭੰਗ ਲਿਆ, ਅਫੀਮ ਲਿਆ, ਪੋਸਤ ਲਿਆ, ਤਾਂ ਕਿ ਉਹਨੂੰ ਮੈਂ ਸੇਵਨ ਕਰਕੇ ਤੇ ਚਾਰ ਪਹਿਰ ਤੇਰੇ ਕਲਾਵੇ ਦੇ ਵਿੱਚ ਰਵਾਂ। ਉਹ ਮੰਗਾ ਉਹ ਉਹਦੀਆਂ ਗੱਲਾਂ 'ਚ ਆ ਜਾਂਦੀ ਹੈ ਤੇ ਉਹਨੂੰ ਲੱਗਦੀ ਕਿ ਰਾਜਾ ਮੇਰੇ ਤੇ ਮੋਹਿਤ ਹੋ ਗਿਆ, ਤੇ ਉਹ ਮੰਗਾ ਲੈਂਦੀ ਹੈ। ਰਾਜਾ ਕੀ ਕਰਦਾ ਹੈ ਕਿ ਦੋ ਗਲਾਸ ਲੈਂਦਾ, ਉਹਨੂੰ ਪਿਆ ਪਿਆ ਕੇ ਮਸਤ ਕਰਕੇ ਸੁਆ ਜਾਂਦਾ ਹੈ, ਤੇ ਉਹਦੇ ਸਿਰਹਾਣੇ ਕੀ ਕਰਦਾ ਹੈ, ਰੱਖ ਦਿੰਦਾ ਹੈ ਸੱਠ ਮੋਹਰਾਂ। ਰਾਜਾ ਸੋਚਦਾ ਹੈ ਕਿ ਰੀਤ ਨਾ ਜਾਣਤ ਪ੍ਰੀਤ ਕੀ, ਪੈਸਨ ਕੀ ਪ੍ਰਤੀਤ, ਬਿਛੁਆ ਬਿਸ਼ੀਅਰ ਬੇਸਵਾ ਕਹੋ ਕਵਨ ਕੇ ਮੀਤ। ਵੀ ਪ੍ਰੇਮ ਨਹੀਂ ਜਾਣਦੀ ਤੇ ਪੈਸੇ ਦੀ ਭੁੱਖੀ ਹੈ, ਮੇਰੇ ਰੂਪ ਤੇ ਨਹੀਂ, ਮੇਰੀ ਦੌਲਤ ਤੇ ਮਰੀ ਹੈ। ਬਿੱਛੂ, ਸੱਪ ਤੇ ਬੇਸਵਾ ਇਹ ਕਦੀ ਕਿਸੇ ਦੇ ਮਿੱਤਰ ਨਹੀਂ ਹੋਏ। ਕਿੱਡਾ ਵੱਡਾ ਗਿਆਨ ਹੈ ਉਹਨਾਂ ਲੋਕਾਂ ਵਾਸਤੇ ਜੋ ਪਰਤਨਗਾਮੀ ਨੇ, ਜੋ ਆਪਣੀਆਂ ਨਿੱਜ ਨਾਰਾਂ ਛੱਡ ਕੇ ਕੋਠਿਆਂ ਤੇ ਜਾਂਦੇ ਨੇ, ਗਲਤ ਥਾਵਾਂ ਤੇ ਜਾਂਦੇ ਨੇ, ਵਿਚਾਰ ਕਰਦੇ ਨੇ। ਦੇਖੋ ਇਹਦੇ ਵਿੱਚ ਅੰਦਰ ਰਾਜਾ ਹੈ, ਇਕੱਲਾ ਹੈ, ਔਰਤ ਇਕੱਲੀ ਹੈ, ਪੂਰੀ ਰੀਝੀ ਹੋਈ ਹੈ, ਪਰ ਉਹਦਾ ਕਾਮ ਉੱਤੇ ਮਰਦ ਤੇ ਹਾਵੀ ਨਹੀਂ ਹੁੰਦਾ। ਕਿਸ ਤਰ੍ਹਾਂ ਕਾਮ ਕੰਟਰੋਲ ਕਰਦਾ ਆਪਣਾ, ਕਿਸ ਤਰ੍ਹਾਂ ਚਰਿੱਤਰ ਬਚਾ ਕੇ ਨਿਕਲਦਾ ਹੈ। ਹੁਣ ਦੇਖੋ ਸਰੂਪਨਖਾ ਆਈ ਤਾਂ ਰਾਮ ਲక్ష్ਮਣ ਦੇ ਕੋਲ ਵੀ ਸੀ ਨਾ, ਉਹਨੂੰ ਮਨਾ ਕੀਤਾ ਜਾ ਸਕਦਾ ਸੀ ਕਿਸੇ ਤਰੀਕੇ, ਪਰ ਗੁੱਸੇ ਦੇ ਵਿੱਚ ਆ ਕੇ ਆਪਣਾ ਆਪਾ ਖੋ ਕੇ ਲక్ష్ਮਣ ਦਾ ਨੱਕ ਵੱਢ ਦਿੰਦਾ ਹੈ। ਰਾਵਣ ਉਹਦੀ ਸੀਤਾ ਚੁੱਕ ਕੇ ਲੈ ਜਾਂਦਾ, ਲੜਾਈ ਹੋ ਪੈਂਦੀ, ਕਿਤਨੀ ਮਾਰੋ ਕਾਟ ਹੁੰਦੀ ਇਸ ਕਹਾਣੀ ਦੇ ਵਿੱਚ। ਸੋ ਇਹਦੇ ਅੰਦਰ ਉਹ ਐਸਾ ਕੁਝ ਨਹੀਂ ਕਰਦਾ, ਬੜੇ ਵਿਵੇਕ ਦੇ ਨਾਲ ਉਹਨੂੰ ਭੰਗ ਪਿਆ ਕੇ ਸੁਆ ਕੇ ਤੇ ਸੱਠ ਮੋਹਰਾਂ ਸਰਾਣੇ ਰੱਖਿਆ ਭੱਜ ਜਾਂਦਾ। ਫਿਰ ਇਹ ਪ੍ਰਤੀਗਿਆ ਕਰਦਾ ਕਿ ਮੈਂ ਕਿਸੇ ਦੇਸ਼ ਕਿਸੇ ਨਗਰ ਦੇ ਵਿੱਚ ਸਿਵਾਏ ਪਰਮੇਸ਼ਰ ਦੇ ਮੈਂ ਕਿਸੇ ਦੇ ਮਗਰ ਨਹੀਂ ਜਾਵਾਂਗਾ, ਮੈਂ ਕਿਸੇ ਪਰਾਈ ਔਰਤ ਦੇ ਲਾਗੇ ਤੱਕ ਨਹੀਂ ਜਾਵਾਂਗਾ। ਅੱਜ ਬੜੀ ਮੁਸ਼ਕਿਲ ਆਪਣੀ ਮੈਂ ਜਾਨ ਬਚਾ ਕੇ ਨਿਕਲਿਆ, ਹੇ ਪ੍ਰਮਾਤਮਾ ਤੇਰਾ ਸ਼ੁਕਰ ਹੈ, ਦੁਬਾਰਾ ਮੈਂ ਗਲਤੀ ਨਹੀਂ ਕਰਾਂਗਾ। ਸੋ ਇਹਦੇ ਅੰਦਰ ਰਾਜੇ ਦਾ ਕਿਰਦਾਰ ਦਿਖਾਇਆ, ਮਰਦ ਦਾ ਕਿਰਦਾਰ ਦਿਖਾਇਆ ਹੈ। ਜ਼ਰੂਰੀ ਨਹੀਂ ਹੈ ਕਿ ਮਰਦ ਕਾਮਗ੍ਰਸਤ ਹੋ ਕੇ ਕੋਈ ਪਾਪ ਕਰ ਹੀ ਲਵੇ। ਔਖੇ ਸਮੇਂ ਦੇ ਵਿੱਚ ਬੁੱਧੀ ਨਹੀਂ ਗਵਾਣੀ, ਵਿਨਾਸ਼ ਕਾਲ ਵਿਪਰੀਤ ਬੁੱਧੀ। ਵਿਨਾਸ਼ ਕਾਲ ਕਦ ਹੁੰਦਾ ਹੈ? ਜਦ ਬੁੱਧੀ ਵਿਪਰੀਤ ਹੋ ਜਾਂਦੀ, ਜਦ ਬੁੱਧੀ ਉਲਟ ਜਾਂਦੀ ਹੈ, ਜਦ ਬੁੱਧੀ ਮਰ ਜਾਂਦੀ ਹੈ। ਕਹਿੰਦੇ ਪਰਮੇਸ਼ਰ ਡਾਂਗ ਨਹੀਂ ਮਾਰਦਾ, ਮੱਤ ਮਾਰ ਦਿੰਦਾ। ਜਦ ਬੰਦੇ ਦੀ ਮੱਤ ਮਾਰੀ ਜਾਂਦੀ ਹੈ, ਸਭ ਕੁਝ ਖਤਮ ਹੋ ਜਾਂਦਾ ਹੈ।
ਐਸੇ ਭਿਅੰਕਰ ਸਮੇਂ ਦੇ ਵਿੱਚ ਉਹਨੇ ਦਿਖਾਤਾ, ਚੋਰ ਚੋਰ ਕਹਿ ਕੇ ਲੋਕੀ ਇਕੱਠੇ ਕਰ ਲਏ, ਉਹਨੂੰ ਡਰਾ ਵੀ ਦਿੱਤਾ, ਪਰ ਉਹਨੇ ਆਪਣਾ ਵਿਵੇਕ ਨਹੀਂ ਖੋਇਆ। ਉਹਨੂੰ ਸ਼ਰਾਬ ਪਿਆ ਕੇ, ਭੰਗ ਪਿਆ ਕੇ ਉਹਨੂੰ ਸੁਆ ਦਿੰਦਾ ਹੈ। ਆਪ ਆਪਣੇ ਸੱਤ ਬਚਾ ਕੇ, ਆਪਣਾ ਧਰਮ ਬਚਾ ਕੇ ਆਪਣੇ ਨਗਰ 'ਚ ਵਾਪਸ ਆ ਜਾਂਦਾ ਹੈ ਤੇ ਉਹਦੀ ਜਿਹੜੀ ਕੀਮਤ ਹੋਏਗੀ ਸੱਠ ਮੋਹਰਾਂ ਜੋ ਵੀ ਹੋਏਗੀ, ਉਹਦੇ ਸਿਰਹਾਣੇ ਸੱਠ ਮੋਹਰਾਂ ਰੱਖ ਕੇ ਤੇ ਆਪਣੇ ਘਰ ਆ ਜਾਂਦਾ ਹੈ ਤੇ ਸਹੁੰ ਖਾਂਦਾ, ਅਗਾਂਹ ਤੋਂ ਐਸਾ ਕੰਮ ਨਹੀਂ ਕਰਾਂਗਾ, ਅੱਜ ਬੜੀ ਮੁਸ਼ਕਲ ਮੈਂ ਆਪਣੀ ਜਾਨ ਬਚਾ ਕੇ ਆਇਆ, ਕਿਸੇ ਢੋਖੀ ਕਿਸੇ ਢੋਂਗੀ ਦੇ ਪਿੱਛੇ ਲੱਗ ਕੇ, ਕਿਸੇ ਭੇਖੀ ਦੇ ਪਿੱਛੇ ਲੱਗ ਕੇ ਤੇ ਮੈਂ ਨਿਕਲ ਆਇਆ। ਅੱਜ ਡੇਰਿਆਂ ਦੇ ਵਿੱਚ ਇਹਨਾਂ ਹੀ ਢੋਂਗਾਂ ਦੇ ਨਾਲ ਕਿੰਨੇ ਲੋਕ ਆਪਣਾ ਆਪ ਗਵਾ ਲੈਂਦੇ ਨੇ, ਕਿੰਨੀਆਂ ਧੀਆਂ ਆਪਣਾ ਆਪ ਗਵਾ ਲੈਂਦੀਆਂ ਨੇ, ਕਿੰਨੀਆਂ ਔਰਤਾਂ ਆਪਣਾ ਆਪ ਗਵਾ ਲੈਂਦੀਆਂ ਨੇ। ਪੈਸਾ ਚਲ ਜਾਂਦਾ ਹੈ, ਅਸਮਤ ਚਲ ਜਾਂਦੀ ਹੈ ਇਹਨਾਂ ਡੇਰਿਆਂ ਦੇ ਵਿੱਚ। ਗਿਆ ਤੇ ਉਹ ਵੀ ਕੁਝ ਲੈਣ ਹੀ ਸੀ ਨਾ, ਤੇ ਇਹ ਵਿਚਾਰੇ ਭੋਲੇ ਲੋਕ ਹੀ ਡੇਰਿਆਂ ਦੇ ਵਿੱਚ ਸਾਧਾਂ ਦੇ ਕੋਲ ਕੁਝ ਲੈਣ ਹੀ ਜਾਂਦੇ ਨੇ ਨਾ, ਪਰ ਹੁੰਦਾ ਕੀ ਉੱਥੇ ਜੋ ਇੱਥੇ ਹੋਇਆ, ਮਿਲਦਾ ਕੁਝ ਹੋਰ ਹੀ ਹੈ। ਉਹ ਮਾਨ ਸਿੰਘ ਪਿਹੋਵ ਨੇ, ਉਹ ਡਾਕਟਰ ਜਿਹੜਾ ਕੈਨੇਡਾ ਤੋਂ ਗਿਆ ਸੀ, ਉਹਦੇ ਨਾਮ ਦੇ ਰੱਸੇ ਨੂੰ ਸੰਤ ਸਮਝ ਕੇ ਪਿੱਛੇ ਗਿਆ ਸੀ, ਉਹਨੇ ਉਹਦੀਆਂ ਅੱਖਾਂ ਵੀ ਇੰਨੀਆਂ ਕਰਤੀਆਂ, ਮੂੰਹ ਤੇ ਤੇਜ਼ਾਬ ਪਾਤਾ ਜੇਲ੍ਹ ਦੇ ਵਿੱਚ। ਗਿਆ ਕੀ ਕਰਨ ਸੀ ਤੇ ਆਇਆ ਕੀ ਕਰਾ ਕੇ ਹੈ। ਸੋ ਪਿਆਰੋ, ਇੱਕ ਪਰਮੇਸ਼ਰ ਨਾਲ ਜੁੜਨਾ ਹੈ, ਕੋਈ ਕਿਸੇ ਨੂੰ ਕੁਝ ਨਹੀਂ ਦੇ ਸਕਦਾ, ਦੇਵਨਹਾਰ ਇੱਕੋ ਪ੍ਰਭੂ ਆਪ ਹੀ ਹੈ। ਸੋ ਸਾਹਿਬ ਕਿਰਪਾ ਕਰਨ ਖਾਲਸੇ ਨੂੰ ਉਹ ਚਰਿੱਤਰ, ਉਹ ਬਲ ਬਖਸ਼ਣ, ਤਾਂ ਕਿ ਫਿਰ ਔਰਤਾਂ ਸਿੰਘ ਨੂੰ ਦੇਖ ਕੇ ਕਹਿ ਸਕਣ ਕਿ ਛਈ ਬਾਬਾ ਛਈ ਰਨ ਬਸਰਨ ਕੋਈ ਮੋੜੀ ਬਾਬਾ ਡਾਂਗ ਵਾਲਿਆ। ਨਹੀਂ ਤਾਂ ਅੱਜ ਅਸੀਂ ਕਿਰਦਾਰ ਤੋਂ ਇੰਨੇ ਗਿਰ ਗਏ ਹਾਂ ਕਿ ਆਪਣੇ ਭਰਾ ਦੀ ਭੈਣ ਸਾਡੀ ਭੈਣ ਨਹੀਂ, ਸਾਡੇ ਗੁਆਂਢ ਚ ਰਹਿੰਦੀ ਕੁੜੀ ਸਾਡੀ ਭੈਣ ਨਹੀਂ, ਸਾਨੂੰ ਕੋਈ ਵੀ ਪਰਾਈ ਔਰਤ ਦੇਖਦੀ ਸਾਡੀ ਭੈਣ ਨਹੀਂ ਹੈ। ਕਿਰਦਾਰ ਕੈਸਾ ਹੋਵੇ? ਐਸੇ ਰਾਜੇ ਵਰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।